ਸੋਨਾ ਖਰੀਦਣ ਵਾਲਿਆਂ ਦੇ ਲਈ ਖੁਸ਼ਖਬਰੀ ਸਾਹਮਣੇ ਆਈ ਹੈ। ਦੱਸ ਦਈਏ, ਸਿਰਫ ਪੰਜਾਹ ਹਜ਼ਾਰ ਰੁਪਏ ਵਿੱਚ ਖਰੀਦ ਸਕਦੇ ਹੋ ਇੱਕ ਤੋਲਾ ਸੋਨਾ। ਜੀ ਹਾਂ, ਜਿਹੜੇ ਲੋਕ ਸੋਨਾ ਖਰੀਦਣ ਦੇ ਸ਼ੌਕੀਨ ਨੇ, ਉਹ ਸਿਰਫ ਹੁਣ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਇੱਕ ਤੋਲਾ ਸੋਨਾ ਖਰੀਦ ਸਕਦੇ ਨੇ। ਬੇਹੱਦ ਵੱਡੀ ਖੁਸ਼ਖਬਰੀ ਹੈ ਉਹਨਾਂ ਲੋਕਾਂ ਲਈ ਜਿਹੜੇ ਸੋਨਾ ਲੈਣ ਦੇ ਲਈ ਸੋਚ ਰਹੇ ਸੀਗੇ, ਤਾਂ ਹੁਣ ਦੱਸ ਦਈਏ ਸਿਰਫ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਇੱਕ ਤੋਲਾ ਸੋਨਾ ਉਹ ਖਰੀਦ ਸਕਦੇ ਨੇ। ਦੱਸ ਦਈਏ ਕਿ ਪੂਰੀ ਜਾਣਕਾਰੀ ਜ਼ਰੂਰ ਸੁਣ ਲਓ ਤੇ ਖਬਰ ਆਪਣੇ ਅ, ਸਾਕ ਸੰਬੰਧੀਆਂ ਤੇ ਲੋਕਾਂ ਨੂੰ ਜ਼ਰੂਰ ਸਾਂਝੀ ਕਰ ਦਿਓ, ਕਿਉਂਕਿ ਇੱਕ ਬੇਹੱਦ ਅਨੋਖਾ ਉਪਰਾਲਾ ਨਿਕਲ ਕੇ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਟੈਕਸ ਮੁਕਤ ਜਿਹੜਾ ਹੈ ਸੋਨਾ, ਉਹ ਸਰਕਾਰ ਦੇ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਹੈ ਕਿ ਕਿਸ ਤਰੀਕੇ ਦੇ ਨਾਲ ਟੈਕਸ ਮੁਕਤ ਕਰ ਦਿੱਤਾ ਗਿਆ ਹੈ ਤੇ ਸਿਰਫ ਪੰਜਾਹ ਹਜ਼ਾਰ ਰੁਪਏ ਪ੍ਰਤੀ ਅ, ਤੋਲਾ ਜਿਹੜਾ ਹੈ ਸੋਨਾ ਤੁਹਾਨੂੰ ਮਿਲ ਸਕਦਾ ਹੈ। ਤਾਂ ਦੱਸ ਦਈਏ ਕਿ ਇਹ ਵੱਡਾ ਉਪਰਾਲਾ ਭੂਟਾਨ ਦੀ ਸਰਕਾਰ ਦੇ ਵੱਲੋਂ ਕੀਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਭੂਟਾਨ ਦੀ ਸਰਕਾਰ ਦੇ ਵੱਲੋਂ ਸੈਲਾਨੀਆਂ ਨੂੰ ਆਕਰਸ਼ਿਤ ਕਰਨ ਦੇ ਲਈ ਇਹ ਬੇਹੱਦ ਵੱਡੀ ਪੇਸ਼ਕਸ਼ ਸ਼ੁਰੂ ਕੀਤੀ ਹੈ। ਦੱਸ ਦਈਏ ਕਿ ਅਸੀਂ ਅਕਸਰ ਦੁਬਈ, ਕਤਰ ਅਤੇ ਸਿੰਗਾਪੁਰ ਵਰਗੇ ਦੇਸ਼ਾਂ ਵਿੱਚ ਸੋਨੇ ਨੂੰ ਸਸਤਾ ਸਮਝਦੇ ਹਾਂ, ਪਰ ਹੁਣ ਸਾਡਾ ਗੁਆਂਢੀ ਦੇਸ਼ ਭੂਟਾਨ ਵੀ ਇਸ ਸੂਚੀ ਦੇ ਵਿੱਚ ਸ਼ਾਮਿਲ ਹੋ ਗਿਆ ਹੈ। ਇਹ ਇਸ ਸੰਦਰਭ ਦੇ ਵਿੱਚ ਉੱਥੋਂ ਦੀ ਸਰਕਾਰ ਨੇ ਅਧਿਕਾਰਿਕ ਤੌਰ ਤੇ ਇਸ ਪ੍ਰੋਗਰਾਮ ਨੂੰ ਲਾਗੂ ਕੀਤਾ ਹੈ। ਕੋਵਿਡ ਉੱਨੀ ਮਹਾਮਾਰੀ ਤੋਂ ਬਾਅਦ ਇਸ ਦਾ ਮੁੱਖ ਉਦੇਸ਼ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨਾ ਹੈ। ਖਾਸ ਤੌਰ ਤੇ ਇਸ ਦਾ ਉਦੇਸ਼ ਭਾਰਤੀ ਸੈਲਾਨੀਆਂ ਨੂੰ ਆਕਰਸ਼ਿਤ ਕਰਨਾ ਹੈ ਤੇ ਜਿਸ ਦੇ ਚੱਲਦੇ ਦੇਖ ਸਕਦੇ ਹੋ ਕਿ ਹੁਣ ਹਰ ਇੱਕ ਦੇ ਦਿਲ ਦੇ ਵਿੱਚ ਇਹ ਸਵਾਲ ਆ ਰਿਹਾ ਹੋਊਗਾ ਕਿ ਇਹ ਟੈਕਸ ਮੁਕਤ ਸੋਨਾ ਕਿੱਥੋਂ ਖਰੀਦਿਆ ਜਾ ਸਕਦਾ ਹੈ। ਇਹ ਸਹੂਲਤ ਭੂਟਾਨ ਦੇ ਦੋ ਵੱਡੇ ਸ਼ਹਿਰਾਂ ਦੇ ਵਿੱਚ ਉਪਲਬਧ ਹੈ, ਰਾਜਧਾਨੀ ਥਿੰਫੂ ਅਤੇ ਭਾਰਤੀ ਸਰਹੱਦ ਤੇ ਸਥਿਤ ਫੁਐਂਤਸ਼ੋਲਿੰਗ। ਦੋਵਾਂ ਥਾਵਾਂ ਤੇ ਇਹ ਸਿਰਫ ਭੂਟਾਨ ਡਿਊਟੀ ਮੁਕਤ ਲਿਮਟਿਡ ਸਟੋਰਾਂ ਤੇ ਵੇਚਿਆ ਜਾਂਦਾ ਹੈ, ਭਾਵ ਇਹ ਸਰਕਾਰੀ ਤੌਰ ਤੇ ਚਲਾਏ ਜਾਣ ਵਾਲੇ ਸਟੋਰ ਹਨ। ਇਹ ਪੇਸ਼ਕਸ਼ ਦੱਸਦੀ ਹੈ ਹਰ ਕਿਸੇ ਲਈ ਉਪਲਬਧ ਹੈ। ਹਾਲਾਂਕਿ ਯੋਗਤਾ ਪੂਰੀ ਕਰਨ ਲਈ ਤੁਹਾਨੂੰ ਕੁਝ ਸ਼ਰਤਾਂ ਪੂਰੀਆਂ ਕਰਨੀਆਂ ਪੈਣਗੀਆਂ। ਜੇਕਰ ਤੁਸੀਂ ਸਿਰਫ ਆਪਣੀ ਟਿਕਟ ਦਿਖਾਉਂਦੇ ਹੋ ਤਾਂ ਤੁਹਾਨੂੰ ਸੋਨਾ ਨਹੀਂ ਮਿਲੇਗਾ। ਆਓ ਸੁਣੋ, ਜ਼ਰੂਰਤਾਂ ਦੀ ਪੜਚੋਲ ਕਰੀਏ। ਪਹਿਲੀ ਜ਼ਰੂਰਤ ਇਹ ਹੈ ਕਿ ਤੁਸੀਂ ਸਸਟੇਨੇਬਲ ਡਿਵੈਲਪਮੈਂਟ ਫੀਸ ਐਸ ਡੀ ਐਫ ਦਾ ਦਾਅਵਾ ਕਰਨ ਵਾਲੀ ਸਰਕਾਰ ਨੂੰ ਫੀਸ ਅਦਾ ਕੀਤੀ ਹੋਵੇਗੀ ਅਤੇ ਟਿਕਟ ਪ੍ਰਾਪਤ ਕੀਤੀ ਹੋਵੇਗੀ। ਤੇ ਦੂਜੀ ਸ਼ਰਤ ਇਹ ਹੈ ਕਿ ਤੁਹਾਨੂੰ ਭੂਟਾਨ ਦੇ ਸੈਰ ਸਪਾਟਾ ਵਿਭਾਗ ਦੁਆਰਾ ਪ੍ਰਮਾਣਿਤ ਹੋਟਲ ਦੇ ਵਿੱਚ ਘੱਟੋ ਘੱਟ ਇੱਕ ਰਾਤ ਰਹਿਣਾ ਜ਼ਰੂਰੀ ਹੈ। ਇਹ ਪੇਸ਼ਕਸ਼ ਉਹਨਾਂ ਲੋਕਾਂ ਲਈ ਉਪਲਬਧ ਨਹੀਂ ਹੈ ਜੋ ਸਰਹੱਦ ਪਾਰ ਤੋਂ ਆ ਕੇ ਉਸੇ ਦਿਨ ਵਾਪਸ ਪਰਤ ਜਾਣਗੇ। ਇਸ ਲਈ ਸੈਲਾਨੀਆਂ ਨੂੰ ਇੱਕ ਨਿਸ਼ਚਿਤ ਸਮੇਂ ਲਈ ਭੂਟਾਨ ਦੇ ਵਿੱਚ ਰਹਿਣ ਦੀ ਜ਼ਰੂਰਤ ਹੋਵੇਗੀ। ਇਹਨਾਂ ਸ਼ਰਤਾਂ ਦੇ ਅਨੁਸਾਰ ਜੇਕਰ ਤੁਸੀਂ ਟੈਕਸ ਮੁਕਤ ਸੋਨਾ ਖਰੀਦਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਸ ਦਾ ਭੁਗਤਾਨ ਕਰਨਾ ਪਵੇਗਾ। ਤੁਸੀਂ ਭਾਰਤੀ ਰੁਪਏ ਜਾਂ ਭੂਟਾਨੀ ਮੁਦਰਾ ਦੀ ਵਰਤੋਂ ਨਹੀਂ ਕਰ ਸਕਦੇ। ਤੁਹਾਨੂੰ ਟੈਕਸ ਮੁਕਤ ਸੋਨਾ ਖਰੀਦਣ ਲਈ ਅਮਰੀਕੀ ਡਾਲਰ ਯੂ ਐਸ ਡੀ ਦੀ ਵਰਤੋਂ ਕਰਨੀ ਪਵੇਗੀ। ਇਸ ਤੋਂ ਇਲਾਵਾ ਤੁਹਾਨੂੰ ਟੈਕਸ ਮੁਕਤ ਕੀਮਤਾਂ ਤੇ ਵੱਧ ਤੋਂ ਵੱਧ ਵੀਹ ਗ੍ਰਾਮ ਸੋਨਾ ਖਰੀਦਣ ਦੀ ਆਗਿਆ ਹੈ। ਦੱਸ ਦਈਏ ਕਿ ਭੂਟਾਨ ਦੇ ਵਿੱਚ ਸੋਨੇ ਦੀ ਕੀਮਤ ਭਾਰਤ ਨਾਲੋਂ ਘੱਟ ਹੈ। ਇਸ ਲਈ ਭਾਵੇਂ ਤੁਸੀਂ ਭੂਟਾਨ ਦੇ ਵਿੱਚ ਘੱਟ ਕੀਮਤ ਤੇ ਸੋਨਾ ਖਰੀਦਦੇ ਹੋ, ਫਿਰ ਵੀ ਤੁਹਾਨੂੰ ਭਾਰਤ ਵਾਪਸ ਆਉਣ ਤੇ ਸਾਡੇ ਦੇਸ਼ ਦੇ ਕਸਟਮ ਨਿਯਮਾਂ ਦੀ ਪਾਲਣਾ ਕਰਨ ਦੀ ਜ਼ਰੂਰਤ ਹੋਵੇਗੀ। ਇਹ ਯਾਦ ਰੱਖਣਾ ਮਹੱਤਵਪੂਰਨ ਹੈ।